ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਘਰ ਦੋ ਮਾਤਾ ਜੀ ਹੁਣੀ ਪਹੁੰਚੇ ਨੇ ਜੀ। ਇਹ ਨੇ ਆਪਣੇ ਮਾਤਾ ਜਗੀਰ ਕੌਰ, ਪਿੰਡ ਮੌੜ, ਜ਼ਿਲ੍ਹਾ ਸੰਗਰੂਰ। ਇਹ ਮਾਤਾ ਜੀ ਜਲ ਕੌਰ, ਪਿੰਡ ਧੌਲਾ, ਪੱਤੀ ਸਲੇਮਾ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਤੋਂ ਆਪਾਂ ਲੋਕ ਗੀਤ ਇਕੱਠੇ ਕਰ ਰਹੇ ਹਾਂ। ਤੇ ਆਹ ਮਾਤਾ ਜੀ ਦੇ ਨਾ ਕੰਨਾਂ 'ਚ ਬਹੁਤ ਖੂਬਸੂਰਤ ਗਹਿਣੇ ਪਾਏ ਹੋਏ ਆ ਤੇ ਇਹ ਦੱਸ ਰਹੇ ਸੀ ਤੇ ਮੈਨੂੰ ਲੱਗਿਆ ਕਿ ਵੀ ਆਪਾਂ ਨੂੰ ਰਿਕਾਰਡ ਕਰਨਾ ਚਾਹੀਦਾ। ਤੇ ਮਾਤਾ ਜੀ ਅੱਜ ਕੁਝ ਗਹਿਣਿਆਂ ਦੇ ਨਾਮ ਵੀ ਦੱਸਣਗੇ ਤੇ ਉਹ ਕਿੱਥੇ ਕਿੱਥੇ ਪਾਏ ਜਾਂਦੇ ਸੀ, ਕਿਵੇਂ ਦੀ ਬਣਤਰ ਦੇ ਹੁੰਦੇ ਸੀਗੇ ਉਹ ਗਹਿਣੇ, ਆਪਾਂ ਮਾਤਾ ਜੀ ਤੋਂ ਪੁੱਛਦੇ। ਹਾਂਜੀ, ਦੱਸੋ ਮਾਤਾ ਜੀ।
ਇੱਥੇ ਤਾਂ ਪੁੱਤ ਪਿੱਪ ਪੱਤੀਆਂ ਹੁੰਦੀਆਂ ਸੀ।
ਹਾਂਜੀ।
ਇੱਥੇ ਬਾਏ ਹੁੰਦੇ ਸੀ।
ਹਾਂ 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 ਹਾਂ।
ਇੱਥੇ ਕੋਖਰੂ ਹੁੰਦੇ ਸੀ।
ਆਹ ਤੁਸੀਂ ਤੇ ਕੋਕਰੂ ਤਾਂ ਪਾਏ ਹੋਏ ਆ।
ਹਾਂ ਹਾਂ, ਪਾਏ ਵੇ ਨੇ।
ਆਹ ਦੇਖੋ ਦਰਸ਼ਕੋ, ਇਹਨਾਂ ਨੂੰ ਕੋਕਰੂ ਕੋਕਰੂ ਬੋਲਦੇ।
ਹਾਂ, ਕੋਖਰੂ ਨੇ।
ਮੈਂ ਆਪਦੀ ਜ਼ਿੰਦਗੀ 'ਚ ਜਿਹੜਾ ਗਹਿਣਾ ਪਹਿਲੀ ਵਾਰ ਦੇਖਿਆ ਹੈ ਕੋਕਰੂ ਜੀ।
ਤੇ ਇੱਥੇ ਬਾਏ ਹੁੰਦੇ ਸੀ।
ਠੀਕ ਹੈ ਜੀ।
ਤੇ ਇੱਥੇ ਮਾਮੇ ਮੁਰਕੀਆਂ ਹੁੰਦੀਆਂ ਸੀ।
ਮਾਮੇ ਮੁਰਕੀਆਂ
ਹਾਂ, ਮਾਮੇ ਮੁਰਕੀਆਂ ਤਿੰਨ ਪੱਤੇ ਵਾਲੀਆਂ।
ਤਿੰਨ ਪੱਤਿਆਂ ਵਾਲੀਆਂ।
ਹਾਂ, ਮਾਮੇ ਮੁਰਕੀਆਂ ਕਹਿੰਦੇ ਹੁੰਦੇ ਉਹਨਾਂ ਨੂੰ।
ਠੀਕ ਹੈ ਜੀ। ਤੇ ਆਹ ਥੱਲੇ ਜਿਹੜੇ ਗਹਿਣਾ ਪਾਇਆ ਇਹਨਾਂ ਨੂੰ ਵਾਲੇ ਜਾਂ ਵਾਲੀਆਂ ਕਹਿੰਦੇ, ਮੈਨੂੰ ਲੱਗਦਾ ਜਿਹਦਾ ਥੋੜਾ ਜਿਹਾ
ਬਾਲੇ। ਆ ਹੁਣ ਤਾਂ ਬਾਲੀਆਂ ਨੇ ਪੁੱਤ, ਅੱਗੇ ਪਿੱਪ ਪੱਤੀਆਂ ਹੁੰਦੀਆਂ ਤਿੰਨ ਪੱਤੇ ਵਾਲੀਆਂ।
ਆ ਤਿੰਨ ਪੱਤਿਆਂ ਵਾਲੀਆਂ।
ਹਾਂ ਵੀ।
ਠੀਕ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਆਹ ਦੇਖੋ ਕਿੰਨਾ ਪਿਆਰਾ ਜੀ। ਇਹ ਸਾਡੇ ਪੁਰਾਤਨ ਗਹਿਣੇ ਆ ਜਿਨ੍ਹਾਂ ਦਾ ਹੁਣ ਦੁਬਾਰਾ ਰਿਵਾਜ ਆ ਜਿਹੜਾ ਉਹ ਆ ਰਿਹਾ ਏ, ਵਾਪਸ ਆ ਰਿਹਾ ਏ, ਹੁਣ ਰਾਣੀ ਹਾਰ ਬਣ ਰਹੇ ਆ ਜੀ। ਤੇ ਮਾਤਾ ਜੀ ਹੁਣ ਆਪਾਂ ਨੂੰ ਅੱਜ ਲੋਕ ਗੀਤ ਲਿਖਾ ਰਹੇ ਆ ਨਵੇਂ ਨਵੇਂ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਗਾ ਕੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰੀਏ। ਬਾਕੀ ਹੋਰ ਜਾਣਕਾਰੀ ਹੋਈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੋਰ ਵੀ ਦੱਸ ਦਿਓ ਜੀ ਗਹਿਣੇ ਆਪਣੇ।
ਜਿਹੜੇ ਸਿਰ 'ਚ ਪਾਉਂਦੇ ਹੁੰਦੇ।
ਹਾਂ, ਸਿਰ ਦੇ ਗਹਿਣੇ ਦੱਸ ਦਿਓ।
ਇੱਥੇ ਇੱਥੇ ਪੁੱਤ ਸੱਗੀ ਫੁੱਲ ਹੁੰਦੇ।
ਸੱਗੀ ਫੁੱਲ।
ਇੱਥੇ ਇੱਥੇ ਫੁੱਲ ਹੁੰਦੇ, ਫਿਰ ਐਡੇ ਵਿਚਾਲੇ ਸੱਗੀ ਹੁੰਦੀ ਏਡੀ।
ਠੀਕ ਹੈ ਜੀ। ਹਾਂ, ਦੋ ਛੋਟੇ ਛੋਟੇ ਫੁੱਲ ਹੁੰਦੇ ਸਾਈਡਾਂ ਤੇ, ਹਨਾ।
ਹਾਂ ਹਾਂ ਹਾਂ, ਸੱਗੀ ਫੁੱਲ ਹੁੰਦੇ।
ਹਾਂ, ਹੋਰ ਕਲਿੱਪ ਹੁੰਦੇ ਆ ਜੀ?
ਸਰਬੰਦਿਆ ਹੁੰਦਾ। ਨਾ ਨਾ, ਕਲਿੱਪ ਕਲੁੱਪ ਤਾਂ ਮੈਂ ਲਾਏ ਨੀ ਪੁੱਤ, ਤੂੰ ਤਾਂ ਫੋਨ ਲਾਉਂਦੀਆਂ ਸੀ।
ਅੱਛਾ,
ਤੇ ਗਲ 'ਚ ਹੁੰਦੀ ਜੰਜੀਰੀ ਹੁੰਦੀ ਲੱਗੀ ਕੁੜਤੀ ਨੂੰ, ਤੇ ਗੁਲੂਬੰਦ ਹੁੰਦਾ, ਤੇ ਸਿੰਘ ਤਵੀਤ ਹੁੰਦੇ, ਸਾਦਾ ਤਵੀਤ ਹੁੰਦਾ, ਚਾਰ ਗਲ 'ਚ ਹੁੰਦੀਆਂ।
ਜੰਜੀਰੀ। ਠੀਕ ਹੈ ਜੀ। ਹਾਂ, ਠੀਕ ਠੀਕ ਹੈ ਜੀ।
ਹਾਂ,
ਤੇ ਪੈਰਾਂ ਦੇ ਗਹਿਣੇ ਕਿਹੜੇ ਹੁੰਦੇ ਸੀ ਜੀ?
ਪੈਰਾਂ 'ਚ ਪਹਿਲਾਂ ਪਹਿਲੀ ਉਮਰ 'ਚ ਪੁੱਤ ਪੰਜੇਬਾਂ ਹੁੰਦੀਆਂ ਸੀ।
ਪੰਜੇਬਾਂ।
ਪੰਜੇਬਾਂ ਹੁੰਦੀਆਂ ਤਿੰਨ ਪਾ ਚਾਂਦੀ ਦੀਆਂ।
ਠੀਕ ਆ।
ਉਹ ਤੋਂ ਬਾਅਦ ਫਿਰ ਪਰੜੀਆਂ ਹੁੰਦੀਆਂ ਅੱਧੀ ਕਿੱਲੋ ਦੀਆਂ। ਉਹ ਤੋਂ ਬਾਅਦ ਫਿਰ ਪਾਈਏ ਦੀ ਗੁਲਸ਼ਨ ਪੱਟੀ ਹੁੰਦੀ।
ਠੀਕ ਆ। ਗੁਲਸ਼ਨ ਪੱਟੀ।
ਗੁਲਸ਼ਨ ਪੱਟੀ ਕਹਿੰਦੇ ਉਹਨੂੰ।
ਠੀਕ ਆ।
ਪਹਿਲੀ ਉਮਰ 'ਚ ਇਹ ਹੁੰਦੀਆਂ ਤਿੰਨ ਚੀਜ਼ਾਂ ਭਾਰੀਆਂ ਭਾਰੀਆਂ।
ਹੂੰ।
ਹੁਣ ਚੱਲ ਪਈਆਂ ਸਿਕੰਦਰੀਆਂ।
ਹੁਣ ਤਾਂ ਮਾੜੇ ਮਾੜੇ ਧਾਗੇ ਜਿਹੇ ਪਾਉਂਦੀਆਂ ਨੇ।
ਤੇ ਹੁਣ ਮਾਂ ਜੀ, ਹੁਣ ਇੱਕ ਨਵਾਂ ਰਿਵਾਜ ਚਲਾ ਲਿਆ ਸਾਡੇ ਅੱਜ ਦੇ, ਕੀ ਆਖਾਂ ਹੁਣ ਮੈਂ, ਵੀ ਸੋਨੇ ਦੀਆਂ ਝਾਂਜਰਾਂ ਪੈਰਾਂ 'ਚ ਪਾਉਣ ਲੱਗ ਗਏ। ਕੀ ਤੁਹਾਨੂੰ ਲੱਗਦਾ ਵੀ ਇਹ ਸਹੀ ਗੱਲ ਆ ਵੀ ਸੋਨੇ ਦੀ ਝਾਂਜਰ ਪੈਰ 'ਚ ਪਾ ਲੈਣੀ ਚਾਹੀਦੀ ਹੈ?
ਕਿੱਥੋਂ ਪੈਂਦੀ ਹੈ?
ਕਿਵੇਂ?
ਨਹੀਂ ਪੈਂਦੀ, ਨਹੀਂ ਪੈਂਦੀ ਹੈ ਨਾ। ਸੋਨੇ ਦੀ ਝਾਂਜਰ ਪਾਉਣ ਲੱਗ ਗਏ ਪੈਰ 'ਚ, ਕਹਿੰਦੇ
ਹਾਂ,
ਸਿਉਣੇ ਦੀ ਕਿੱਥੇ ਪੈਂਦੀ ਹੈ?
ਸਰੀਰ ਦੇ ਉੱਪਰਲੇ ਹਿੱਸੇ 'ਚ ਤਾਂ।
ਸਿਉਣੇ ਦੀ ਝਾਂਜਰ ਕਿੱਥੇ ਪੈਂਦੀ ਹੈ ਪੈਰਾਂ 'ਚ?
ਸੋਨੇ ਦੀ ਝਾਂਜਰ ਉਹਨੇ ਉਹਨੇ ਪਾਈਆਂ ਤੀ ਆਹੀ ਸੇਰਾਂ ਦੀ, ਉਹਦੇ ਦਾਦੇ ਨੇ ਪਾਈਆਂ ਉਹਦੀ ਕੁੜੀ ਨੂੰ, ਪੋਤੀ ਨੂੰ, ਸੋਨੇ ਦੀਆਂ ਕਰਾ ਕੇ ਝਾਂਜਰਾਂ।
ਕਿਹਨੇ? ਅੱਛਾ।
ਹਾਂ, ਪੰਜ ਤੋਲੇ ਦੀ, ਪੰਛੀ ਤੋਲੇ ਦੀ ਫੇਰ।
ਠੀਕ ਆ। ਕਹਿੰਦੇ ਹੇਠਲੇ ਹਿੱਸੇ 'ਚ ਚਾਂਦੀ ਪਾਉਣੀ ਚਾਹੀਦੀ, ਉੱਪਰਲੇ ਹਿੱਸੇ 'ਚ ਸੋਨਾ ਪਾਉਣਾ ਚਾਹੀਦਾ। ਮੈਂ ਇਹ ਚੀਜ਼ ਪੜ੍ਹੀ ਸੀ ਕਿਤੇ ਕਿ ਚਾਂਦੀ ਠੰਡੀ ਹੁੰਦੀ ਆ, ਉੱਪਰ ਨੂੰ ਸਾਡੇ ਜਾਂਦੀ ਆ।
ਹਾਂ
ਅਸੀਂ ਹੁਣ ਪੈਰਾਂ 'ਚ ਸੋਨਾ ਪਾਉਣ ਲੱਗ ਗਏ ਆ, ਉਹ ਗਰਮ ਹੁੰਦਾ।
ਹਾਂ, ਚਾਂਦੀ ਥੱਲੇ ਹੁੰਦੀ, ਹਾਂ। ਤੇ ਇੱਥੇ ਭਾਈ ਬੰਦ ਵੀ ਢੋਹ ਦਿੰਦੇ ਤੇ ਘੜੀ ਚੂੜੀ ਹੁੰਦੀ।
ਅੱਛਾ। ਹਾਂ, ਹੁਣ ਇਹਦਾ ਰਿਵਾਜ ਆ ਗਿਆ ਜੀ ਘੜੀ ਚੂੜੀ ਦਾ, ਦੁਬਾਰਾ ਦੁਬਾਰਾ ਆ ਗਿਆ।
ਦੁਬਾਰੇ ਆ ਗਿਆ, ਹਾਂ।
ਹਾਂਜੀ।
ਮੈਨੂੰ ਬੰਦ ਢੋਏ ਸੀ, ਇਦੋਂ ਜ਼ਿਆਦਾ ਚੌੜੇ ਸੀ, ਸੱਤ ਤੋਲੇ ਦੇ ਸੀ।
ਅੱਛਾ।
ਐਡੇ ਐਡੇ ਚੌੜੇ ਸੀ, ਗਲਾਸਾਂ ਵਰਗੇ, ਚਾਰ ਉਂਗਲਾਂ ਦੇ ਚੌੜੇ ਸੀਗੇ।
ਠੀਕ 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 ਹੈ ਜੀ। ਹਾਂ, ਠੀਕ ਹੈ। ਦਰਸ਼ਕੋ, ਕਿਵੇਂ ਦੀ ਲੱਗੀ ਜਾਣਕਾਰੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕੋਈ ਹੋਰ ਗੱਲਬਾਤ ਸਾਹਮਣੇ ਆਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।